ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਜੋਬ ਮਿਲ ਚੁੱਕੀ ਹੈਗੀ ਆ, ਸਰਕਾਰ ਦਾ ਤੁਸੀਂ ਧੰਨਵਾਦ ਵੀ ਕਰੋਗੇ, ਪਰ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੀ ਅਹ, ਪ੍ਰਕਿਰਿਆ ਨੂੰ ਤੁਸੀਂ?
ਘਰ ਦੇ ਖੁਸ਼ ਨੇ, ਮੈਨੂੰ ਜੌਬ ਮਿਲੀ ਆ ਤੇ ਇਹ ਸਾਰੇ ਪ੍ਰੋਸੈਸ ਨਾਲ ਮੈਂ ਹੈਪੀ ਹਾਂ, ਤਾਂ ਕਿਉਂਕਿ ਇਹਦੇ ਨਾਲ ਲੋਕਾਂ ਦੀ ਵੀ ਸੇਵਾ ਹੋਊਗੀ, ਕਿਉਂਕਿ ਪਹਿਲਾਂ ਡਾਕਟਰ ਦੀ ਡਾਕਟਰਾਂ ਦੀ ਕਮੀਆਂ ਸੀਗੀਆਂ ਤੇ ਹੁਣ ਥੋੜ੍ਹੀ ਰਾਹਤ ਮਿਲੂਗੀ।
ਸਰ, ਬੜੀ ਅ, ਖੁਸ਼ੀ ਦੀ ਗੱਲ ਹੈ ਮੇਰੀ ਤੇ ਮੇਰੇ ਫੈਮਿਲੀ ਲਈ ਫਸਟ ਆਫ ਆਲ। ਤੇ ਸਰ, ਰਿਕਰੂਟਮੈਂਟ ਪ੍ਰੋਸੈਸ ਬਿਲਕੁਲ ਫੇਅਰ ਸੀਗਾ ਤੇ ਮਤਲਬ ਮੈਰਿਟ ਬੇਸਡ ਹੀ ਸਿਲੈਕਸ਼ਨ ਹੋਈ ਹੈ ਤੇ ਪੰਜਾਬ ਸਰਕਾਰ ਨੇ ਵਾਅਦਾ ਪੂਰਾ ਕੀਤਾ ਆਪਣੇ ਜੌਬਸ ਦਾ। ਲਾਸਟ ਈਅਰ ਵੀ ਅ, ਇਹਨਾਂ ਨੇ ਰਿ- ਅ, ਇਹਨਾਂ ਨੇ ਡਰਾਈਵ ਕੀਤੀ ਸੀ, ਰਿਕਰੂਟਮੈਂਟ ਡਰਾਈਵ ਕੀਤੀ ਸੀ ਤੇ ਉਸ 'ਚ ਵੀ ਜਿਵੇਂ ਮੈਰਿਟ ਬੇਸਡ ਸਿਲੈਕਸ਼ਨ ਸੀਗੀ। ਮੈਂ ਅਪਲਾਈ ਕੀਤਾ ਸੀ, ਮੇਰਾ ਆਪ ਦੀ ਹੋਈ ਨਹੀਂ ਸੀ ਸਿਲੈਕਸ਼ਨ ਤੇ ਇਸ ਵਾਰ ਮਿਹਨਤ ਕੀਤੀ ਤੇ ਸਿਲੈਕਸ਼ਨ ਹੋ ਗਈ ਮੇਰੀ ਤੇ ਸਰਕਾਰ ਨੇ ਇੱਕ ਹਜ਼ਾਰ ਪੋਸਟ ਜਿਵੇਂ ਅ,
ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਲਗਾਤਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਇਸੇ ਤਹਿਤ ਜਿਹੜੇ ਮੈਡੀਕਲ ਅਫਸਰ ਨੇ ਨਵੇਂ ਭਰਤੀ ਕੀਤੇ ਗਏ ਨੇ। ਅ, ਸਿਵਲ ਹਸਪਤਾਲਾਂ ਦੇ ਵਿੱਚ ਹੁਣ ਡਾਕਟਰਾਂ ਦੀ ਕਮੀ ਨਹੀਂ ਰਹੇਗੀ। ਤਾਂ ਮੇਰੇ ਨਾਲ ਉਹ ਅਫਸਰ ਮੌਜੂਦ ਨੇ ਜਿਨ੍ਹਾਂ ਨੂੰ ਭਰਤੀਆਂ ਜਿਹੜੀਆਂ ਵਾ ਕੀਤੀਆਂ ਗਈਆਂ ਨੇ, ਤਾਂ ਗੱਲਬਾਤ ਕਰਾਂਗੇ। ਅ, ਸਰ, ਤੁਸੀਂ ਕਿੱਥੋਂ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਨਵੀਂ ਭਰਤੀ ਹੋਈ ਹੈਗੀ ਆ? ਕਿਹਾ ਜਾਂਦਾ ਸੀ ਕਿ ਅ, ਸਿਫਾਰਿਸ਼ ਨਾਲ ਨੌਕਰੀ ਮਿਲਦੀ ਹੈ ਜਾਂ ਪੈਸੇ ਦੇ ਕੇ ਨੌਕਰੀ ਮਿਲਦੀ ਆ। ਕਿਸ ਤਰ੍ਹਾਂ ਇਹ ਕਲੀਅਰ ਤੁਹਾਡਾ ਟੈਸਟ ਹੋਇਆ, ਕਿਸ ਤਰ੍ਹਾਂ ਇਹ ਨੌਕਰੀ ਮਿਲੀ ਤੁਹਾਨੂੰ?
ਹਾਂਜੀ, ਅ, ਪਹਿਲਾਂ ਤਾਂ ਮੇਰਾ ਨਾਮ ਹੈ ਡਾਕਟਰ ਸਾਹਿਬ, ਮੈਂ ਲੁਧਿਆਣੇ ਤੋਂ ਆ ਤੇ ਮੇਰੀ ਪੋਸਟਿੰਗ ਇੱਥੇ ਹੀ ਆ ਸਿਵਲ ਹਸਪੀਟਲ ਲੁਧਿਆਣੇ 'ਚ। ਤੇ ਰਿਗਾਰਡਿੰਗ ਦਾ ਪ੍ਰੋਸੈਸ, ਮੈਨੂੰ ਲੱਗਦਾ ਵਾ ਪ੍ਰੋਸੈਸ ਪੂਰਾ ਟਰਾਂਸਪੇਰੈਂਟ ਸੀਗਾ। ਹਾਂਜੀ, ਇਹਨਾਂ ਨੇ ਪ੍ਰੋਪਰ ਜਿਵੇਂ ਐਗਜ਼ਾਮ ਕੰਡਕਟ ਕੀਤਾ ਵਾ, ਆਪਣੀ ਵੈਬਸਾਈਟ ਤੇ ਮੈਂਸ਼ਨ ਕੀਤਾ ਵੀ ਅਸੀਂ ਇੰਨੇ ਪੋਸਟਾਂ ਕੱਢਣੀਆਂ ਨੇ ਤੇ ਬਾਅਦ 'ਚ ਸਾਨੂੰ ਡੇਟ ਦਿੱਤੀ ਗਈ ਹੈ ਨਾ, ਉੱਦਣ ਅਸੀਂ ਐਗਜ਼ਾਮ ਦਿੱਤਾ ਤੇ ਬਾਅਦ 'ਚ ਸਾਨੂੰ ਟਾਈਮ ਦਿੱਤਾ ਗਿਆ ਵੀ ਰਿਜ਼ਲਟ ਕਦੋਂ ਆਉਣਾ ਵਾ, ਉਹ ਵੀ ਫਿਰ ਇਹਨਾਂ ਦੀ ਵੈਬਸਾਈਟ ਤੇ ਆਇਆ ਪ੍ਰੋਪਰ। ਇਹਨਾਂ ਨੇ ਜਿਹੜੇ ਆਨਸਰ ਸ਼ੀਟ ਸੀਗੀ ਉਹ ਵੀ ਪੋਸਟ ਕੀਤੀ ਵੀ ਇਹਦੇ ਇਹਦੇ ਆਹ ਆਨਸਰ ਸੀਗੇ ਤੇ ਬਾਅਦ 'ਚੋਂ ਮੈਰਿਟ ਲਿਸਟ ਬਣਾਈ ਤੇ ਸਾਨੂੰ ਫਿਰ ਦੱਸਿਆ ਵੀ ਕਦੋਂ ਕਾਉਂਸਲਿੰਗ ਹੋਊਗੀ। ਸੋ ਪ੍ਰੋਸੈਸ ਪੂਰਾ ਟਰਾਂਸਪੇਰੈਂਟ ਸੀਗਾ, ਮੈਨੂੰ ਨਹੀਂ ਲੱਗਦਾ ਕੁਝ ਹੇਰਾਫੇਰੀ ਵਿੱਚ ਹੋਈ ਹੈ।
ਅ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਜੋਬ ਮਿਲ ਚੁੱਕੀ ਹੈਗੀ ਆ, ਸਰਕਾਰ ਦਾ ਤੁਸੀਂ ਧੰਨਵਾਦ ਵੀ ਕਰੋਗੇ, ਪਰ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੀ ਅ, ਪ੍ਰਕਿਰਿਆ ਨੂੰ ਤੁਸੀਂ?
ਅ, ਮੈਂ ਬਹੁਤ ਖੁਸ਼ ਹਾਂ, ਮੇਰੇ ਘਰ ਦੇ ਖੁਸ਼ ਨੇ, ਮੈਨੂੰ ਜੌਬ ਮਿਲੀ ਆ ਤੇ ਇਹ ਸਾਰੇ ਪ੍ਰੋਸੈਸ ਨਾਲ ਮੈਂ ਹੈਪੀ ਹਾਂ, ਤਾਂ ਕਿਉਂਕਿ ਇਹਦੇ ਨਾਲ ਲੋਕਾਂ ਦੀ ਵੀ ਸੇਵਾ ਹੋਊਗੀ, ਕਿਉਂਕਿ ਪਹਿਲਾਂ ਡਾਕਟਰ ਦੀ ਡਾਕਟਰਾਂ ਦੀ ਕਮੀਆਂ ਸੀਗੀਆਂ ਤੇ ਹੁਣ ਥੋੜ੍ਹੀ ਰਾਹਤ ਮਿਲੂਗੀ ਤੇ ਹਾਂਜੀ, ਮੈਂ ਪੂਰਾ ਹੈਪੀ ਹਾਂ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਆਪਣੇ ਵਾਅਦਿਆਂ ਤੇ ਖਰੀ ਉਤਰਦੀ ਨਜ਼ਰ ਆ ਰਹੀ ਹੈ? ਜਿਸ ਤਰ੍ਹਾਂ ਕਿਹਾ ਸੀ ਕਿ ਅਸੀਂ ਅ, ਸੂਬੇ ਭਰ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਕੋਈ ਬੇਰੁਜ਼ਗਾਰ ਨਹੀਂ ਹੋਵੇਗਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਅ, ਤੁਸੀਂ ਐਮਐਸ ਐਮਓਐਸ ਬਣ ਗਏ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਬੜੀ ਅ, ਖੁਸ਼ੀ ਦੀ ਗੱਲ ਹੈ ਮੇਰੀ ਤੇ ਮੇਰੇ ਫੈਮਿਲੀ ਲਈ ਫਸਟ ਆਫ ਆਲ। ਤੇ ਸਰ, ਰਿਕਰੂਟਮੈਂਟ ਪ੍ਰੋਸੈਸ ਬਿਲਕੁਲ ਫੇਅਰ ਸੀਗਾ ਤੇ ਮਤਲਬ ਮੈਰਿਟ ਬੇਸਡ ਹੀ ਸਿਲੈਕਸ਼ਨ ਹੋਈ ਹੈ ਤੇ ਪੰਜਾਬ ਸਰਕਾਰ ਨੇ ਵਾਅਦਾ ਪੂਰਾ ਕੀਤਾ ਆਪਣੇ ਜੌਬਸ ਦਾ। ਲਾਸਟ ਈਅਰ ਵੀ ਅ, ਇਹਨਾਂ ਨੇ ਰਿ- ਅ, ਇਹਨਾਂ ਨੇ ਡਰਾਈਵ ਕੀਤੀ ਸੀ, ਰਿਕਰੂਟਮੈਂਟ ਡਰਾਈਵ ਕੀਤੀ ਸੀ ਅਤੇ ਉਸ 'ਚ ਵੀ ਜਿਵੇਂ ਮੈਰਿਟ ਬੇਸ ਸਿਲੈਕਸ਼ਨ ਸੀਗੀ, ਮੈਂ ਅਪਲਾਈ ਕੀਤਾ ਸੀ, ਮੇਰਾ ਆਪ ਦੀ ਹੋਈ ਨਹੀਂ ਸੀ ਸਿਲੈਕਸ਼ਨ ਅਤੇ ਇਸ ਵਾਰ ਮਿਹਨਤ ਕੀਤੀ ਅਤੇ ਸਿਲੈਕਸ਼ਨ ਹੋ ਗਈ ਮੇਰੀ। ਅਤੇ ਸਰਕਾਰ ਨੇ ਵਨ ਥਾਊਸੈਂਡ ਪੋਸਟ ਜਿਵੇਂ ਮਤਲਬ ਕੀਤੀਆਂ ਸੀ ਐਲਾਨ, ਅਤੇ ਸਰ ਰਿਕਰੂਟਮੈਂਟ ਡਰਾਈਵ ਵੀ ਰੈਗੂਲਰ ਹੋਈ ਹੈ ਅਤੇ ਫੇਅਰ ਹੋਈ ਹੈ ਬਿਲਕੁਲ।
ਇਹ ਕਦੋਂ ਤੁਸੀਂ ਅਪਲਾਈ ਕੀਤਾ ਸੀ, ਕਦੋਂ ਤੁਹਾਨੂੰ ਇਹ ਜੌਬ ਜਿਹੜੀ ਮਿਲੀ ਹੈ, ਸਰਟੀਫਿਕੇਟ ਤੁਹਾਨੂੰ ਮਿਲਿਆ?
ਸਰ, ਜੂਨ 'ਚ ਐਗਜ਼ਾਮ ਹੋਇਆ ਸੀ ਅਤੇ ਫਿਰ ਉਸ ਤੋਂ ਬਾਅਦ ਰਿਕਰੂਟਮੈਂਟ ਡਰਾਈਵ ਪੂਰੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਐਮ ਸੀ ਕਿਊ ਬੇਸਡ ਟੈਸਟ ਸੀਗਾ ਅਤੇ ਸਰ ਹੰਡਰਡ ਕੁਐਸਚਨ ਦਾ ਟੈਸਟ ਸੀਗਾ ਅਤੇ ਮੈਰਿਟ ਬੇਸ ਪ੍ਰੋਪਰ ਹੋਈ ਹੈ। ਫਿਰ ਟੈਂਥ ਆਫ ਸੈਪਟੈਂਬਰ ਨੂੰ ਮੈਂ ਜੁਆਇਨ ਕੀਤਾ ਸਰ। ਅਤੇ
ਸਰ, ਕਿਸ ਤਰ੍ਹਾਂ ਦੇਖਦੇ ਹੋ, ਪੂਰੀ ਪਾਰਦਰਸ਼ੀ ਨਾਲ ਜਿਹੜਾ ਟੈਸਟ ਹੋਇਆ, ਤੁਹਾਨੂੰ ਜੌਬ ਮਿਲ ਚੁੱਕੀ ਆ, ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪੋਸਟਾਂ ਕੱਢੀਆਂ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਸਾਨੂੰ ਵੀ ਚੰਗਾ ਲੱਗਿਆ ਕਿ ਆਪਾਂ ਹੁਣ ਲੋਕਾਂ ਦੀ ਸੇਵਾ ਲਈ ਉਤਰਾਂਗੇ। ਅਤੇ ਜਿਹੜਾ ਐਗਜ਼ਾਮ ਸੀਗਾ ਉਹ ਬਿਲਕੁਲ ਟਰਾਂਸਪੇਰੈਂਟ ਫੇਅਰ ਵੇ ਨਾਲ ਹੋਇਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਅਤੇ ਸਾਨੂੰ ਚੰਗਾ ਲੱਗਦਾ ਬਹੁਤ ਕਿ ਹਾਂ, ਸਾਨੂੰ ਵੀ ਹੁਣ ਮੌਕਾ ਮਿਲਿਆ, ਆਪਾਂ ਲੋਕਾਂ ਦੀ ਸੇਵਾ ਕਰਾਂਗੇ ਹੁਣ ਅਤੇ ਸਰਕਾਰ ਲਈ ਮੈਂ ਬਹੁਤ ਧੰਨਵਾਦ ਹਾਂ।
ਤਾਂ ਬਿਲਕੁਲ ਅ, ਬਹੁਤ ਸਾਰੇ ਡਾਕਟਰ ਜਿਹੜੇ ਇੱਥੇ ਮੌਜੂਦ ਨੇ, ਅਸੀਂ ਗੱਲਬਾਤ ਕਰ ਰਹੇ ਹਾਂ। ਸਰ, ਐਗਜ਼ਾਮ ਕਲੀਅਰ ਕੀਤਾ, ਅੱਜ ਜੋਬ ਮਿਲ ਗਈ ਆ, ਹੁਣ ਅੱਗੇ ਡਿਊਟੀ ਕਿਸ ਤਰ੍ਹਾਂ ਰਹੇਗੀ, ਅ, ਕਿਸ ਤਰ੍ਹਾਂ ਇਸ ਪੂਰਾ ਪ੍ਰਕਿਰਿਆ ਰਹੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਕਮਲ ਹੈ। ਮੈਂ ਦੋਰਾਹਾ ਤੋਂ ਬਿਲੋਂਗ ਕਰਦਾ ਅਤੇ ਮੇਰੀ ਹਾਲੇ ਪੋਸਟਿੰਗ ਸੀ ਐਸ ਸੀ ਸਾਹਨੇਵਾਲ ਵਿੱਚ ਹੈ ਅਤੇ ਮੈਨੂੰ ਇਸ ਜੋਬ ਮਿਲਣ ਦੀ ਕਾਫੀ ਖੁਸ਼ੀ ਹੈ ਅਤੇ ਮੈਂ ਸਰਕਾਰ ਦਾ ਕਾਫੀ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਕ ਸਿੰਗਲ ਡਰਾਈਵ ਚਲਾਈ ਹੈ, ਜਿਸ ਦੇ ਵਿੱਚ ਹਜ਼ਾਰ ਡਾਕਟਰਸ ਨੂੰ ਪਹਿਲੀ ਵਾਰ ਪੰਜਾਬ ਦੀ ਹਿਸਟਰੀ 'ਚ ਹੋਇਆ ਕਿ ਰੱਖਿਆ ਹੋਵੇ ਇਹਨਾਂ ਇਕੱਠਿਆਂ ਨੂੰ। ਅਤੇ ਮੈਂ ਪਹਿਲਾਂ ਪੰਜਾਬ ਤੋਂ ਬਾਹਰ ਅਤੇ ਮੈਨੂੰ ਡਰਾਈਵ ਨੇ ਮੌਕਾ ਦਿੱਤਾ ਕਿ ਪੰਜਾਬ ਦੇ ਵਿੱਚ ਆ ਕੇ ਲੋਕਾਂ ਨੂੰ, ਜੋ ਕਿ ਮੇਰਾ ਪਹਿਲਾਂ ਤੋਂ ਹੀ ਮਕਸਦ ਸੀਗਾ ਡਾਕਟਰ ਬਣਨ।
ਇਹ ਸੁਪਨਾ ਜਲਦੀ ਪੂਰਾ ਹੋ ਗਿਆ ਹੈ। ਕਦੋਂ ਤੋਂ ਤੁਸੀਂ ਸੋਚਦੇ ਕਿ ਮੈਨੂੰ ਸਰਕਾਰੀ ਜੋਬ ਮਿਲ ਜਾਵੇ, ਮੇਰਾ ਸੁਪਨਾ ਪੂਰਾ ਹੋ ਜਾਵੇ? ਲੋਕ ਬਹੁਤ ਅਕਸਰ ਕਹਿੰਦੇ ਕਿ ਪੈਸਿਆਂ ਨਾਲ ਜਾਂ ਸਿਫਾਰਿਸ਼ ਨਾਲ ਜੋਬ ਮਿਲਦੀ ਹੈਗੀ ਆ, ਪਰ ਪੰਜਾਬ ਸਰਕਾਰ ਨੇ ਅ, ਕਿਹੜੀ ਪਾਰਦਰਸ਼ੀ ਨਾਲ ਤੁਹਾਨੂੰ ਇਹ ਜੋਬ ਦਿੱਤੀ, ਉਹ ਪੂਰੀ ਜਾਣਕਾਰੀ ਦਿਓ।
ਅ, ਨਮਸਕਾਰ ਜੀ, ਮੇਰਾ ਨਾਮ ਡਾਕਟਰ ਮਨਦੀਪ ਰਾਣੀ ਹੈ, ਮੈਂ ਲੁਧਿਆਣੇ ਤੋਂ ਹੀ ਬਿਲੋਂਗ ਕਰਦੀ ਹਾਂ ਤੇ ਪਹਿਲਾਂ ਮੇਰੀ ਪੋਸਟਿੰਗ ਸੀਐਸਸੀ ਸਿੱਧਵਾਂ ਬੇਟ ਸੀ, ਹੁਣ ਮੇਰੀ ਸਮਰਾਲਾ ਹੈਗੀ ਹੈ। ਤੇ ਮੈਂ ਇਸ ਤਰ੍ਹਾਂ ਸੋਚਦੀ ਹਾਂ ਕਿ ਮੈਨੂੰ ਦੋ ਹਜ਼ਾਰ ਚੌਵੀ 'ਚ ਮੈਂ ਐਮਬੀਬੀਐਸ ਪਾਸ ਆਊਟ ਸੀਗੀ ਤੇ ਮੈਨੂੰ ਇੱਕ ਸਾਲ ਲੱਗਿਆ, ਮੈਂ ਪੂ- ਪੂਰੀ ਤਿਆਰੀ ਕੀਤੀ ਆਪਣੇ ਪੇਪਰ ਦੀ ਤੇ ਮੈਰਿਟ ਬੇਸਡ ਪੇਪਰ ਸੀਗਾ, ਉਹ ਮੈਂ ਪੇਪਰ ਜੂਨ 'ਚ ਜਿੱਤਾ ਦੋ ਹਜ਼ਾਰ ਪੱਚੀ 'ਚ ਤੇ ਜੁਲਾਈ 'ਚ ਉਹਦਾ ਰਿਜ਼ਲਟ ਆਇਆ ਤੇ ਹੁਣ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੀ ਰਿਕਰੂਟਮੈਂਟ ਹੋਈ ਆ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਨੂੰ ਬਹੁਤ ਚੰਗਾ ਲੱਗਦਾ ਪਿਆ। ਮੇਰੇ ਫੈਮਿਲੀ ਵਾਲੇ, ਪੇਰੈਂਟਸ ਤੇ ਮੇਰੇ ਕਲੀਗਸ, ਮੇਰੇ ਡਾਕਟਰ ਸੀਨੀਅਰ ਸਭ ਬਹੁਤ ਖੁਸ਼ ਨੇ ਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਇੱਕਦਮ ਟਰਾਂਸਪੇਰੈਂਸੀ ਨਾਲ ਐਗਜ਼ਾਮ ਹੋਇਆ ਸੀ ਤੇ ਆਪਾਂ ਮੈਰਿਟ ਦੇ ਨਾਲ ਅਕੋਰਡਿੰਗ।
ਮੁਸ਼ਕਿਲ ਲੱਗਦਾ ਸੀ ਕਿ ਮੈਨੂੰ ਜੋਬ ਮਿਲੇਗੀ ਜਾਂ ਨਹੀਂ, ਇਸ ਤਰ੍ਹਾਂ ਹੀ ਕੋਈ ਅ- ਅੜਚਨਾ ਸੀਗੀਆਂ ਵਿੱਚ, ਕੁਝ ਲੱਗਦਾ ਸੀ?
ਨਹੀਂ, ਮੈਨੂੰ ਇੱਕ ਭਰੋਸਾ ਸੀਗਾ ਕਿ ਪੰਜਾਬ ਗੌਰਮੈਂਟ ਅਤੇ ਸਰਕਾਰ ਨੇ ਸੀਟ ਤਾਂ ਕੱਢਣੀ ਹੈ ਤੇ ਮੈਂ ਬਸ ਆਪਣੀ ਮਿਹਨਤ ਕੀਤੀ ਹੈ ਤੇ ਮੈਨੂੰ ਮੈਰਿਟ ਬੇਸ ਤੇ ਆਪਣੀ ਨੌਕਰੀ ਮਿਲੀ ਹੈ ਤੇ ਮੈਂ ਤਾਂ ਬਹੁਤ ਖੁਸ਼ ਹਾਂ।
ਤਾਂ ਬਿਲਕੁਲ ਇਹ ਡਾਕਟਰ ਜਿਹੜੇ ਨੇ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਇਹ ਜੋਬ ਕਦੋਂ ਤੁਸੀਂ ਅਪਲਾਈ ਕੀਤੀ ਸੀ, ਕਦੋਂ ਤੁਹਾਨੂੰ ਇਹ ਮਿਲ ਗਈ, ਕਿੰਨੀ ਦੇਰ 'ਚ ਮਿਲ ਗਈ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗਾਇਨਦੀਪ ਕੌਰ ਹਾਂ। ਮੈਂ ਇਸ ਟਾਈਮ ਸੀਐਸਸੀ ਪਾਇਲ ਵਿੱਚ ਪੋਸਟਡ ਹਾਂ। ਮੈਂ ਇਸੇ ਸਾਲ ਪਾਸ ਆਊਟ ਹੋਈ ਹਾਂ ਮੈਂ ਜੋ ਅਪ੍ਰੈਲ ਦੇ ਵਿੱਚ ਪਾਸ ਆਊਟ ਹੋਈ ਤੇ ਮੈਨੂੰ ਜੂਨ ਦੇ ਵਿੱਚ ਮੈਂ ਪੇਪਰ ਦਿੱਤਾ ਤੇ ਸੈਪਟੰਬਰ ਦੇ ਵਿੱਚ ਅਸੀਂ ਇੱਥੇ ਅਪੁਆਇੰਟ ਹੋ ਗਏ ਨੇ ਹੋ ਗਏ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇੰਨਾ ਵੱਡਾ ਕਦਮ ਚੱਕਿਆ ਤੇ ਸਾਡੀ ਡਾਕਟਰਸ ਦੀ ਵੀ ਸੁਣੀ, ਹਜ਼ਾਰ ਪੋਸਟਾਂ ਕੱਢੀਆਂ ਜਿਹਦੇ ਵਿੱਚ ਪੇਸ਼ੈਂਟਸ ਦੀ ਅ, ਅ, ਜੋ ਕੇਅਰ ਹੈਗੀ ਆ, ਅਸੀਂ ਉਹਨਾਂ ਨੂੰ ਦੇ ਪਾਵਾਂਗੇ, ਅਸੀਂ ਉਹਨਾਂ ਦੀ ਸੇਵਾ ਕਰ ਪਾਵਾਂਗੇ। ਜਿਵੇਂ ਮੈਂ ਸੀ ਐਸ ਸੀ ਪਾਇਲ ਵਿੱਚ ਹੈਗੀ ਹਾਂ, ਮੈਂ ਜਿਸ ਟਾਈਮ ਉੱਥੇ ਗਈ ਤਾਂ ਉਹਨਾਂ ਤੋਂ ਮੈਂ ਪੁੱਛਿਆ ਕਿ ਅ, ਮਤਲਬ ਕੀ ਇੱਥੇ ਤੁਸੀਂ ਅ, ਅ, ਤੁਹਾਡੇ ਇਲਾਜ ਲਈ ਤੁਸੀਂ ਆਉਂਦੇ ਸੀ, ਤਾਂ ਉਹ ਐਂ ਕਹਿੰਦੇ ਸੀ ਕਿ ਅਸੀਂ ਇੱਥੇ ਤਾਂ ਇੱਕ ਅੱਧਾ ਡਾਕਟਰ ਹੀ ਮਸਾਂ ਹੁੰਦਾ ਸੀ ਉਸ ਟਾਈਮ 'ਤੇ ਜਦੋਂ ਸਰਕਾਰ ਨਹੀਂ ਸੀ। ਪਰ ਜਦੋਂ ਤੋਂ ਮਾਨ ਸਰਕਾਰ ਆਈ ਹੈ, ਇਹਨਾਂ ਨੇ ਇੰਨੇ ਡਾਕਟਰਸ ਲਿਆ ਦਿੱਤੇ, ਉੱਥੇ ਅ, ਇੱਕ ਡਾਕਟਰ ਦੀ ਜਗ੍ਹਾ ਹੁਣ ਚਾਰ ਡਾਕਟਰਸ ਆ ਗਏ ਨੇ। ਤਾਂ ਉੱਥੇ ਲੋਕ ਆ ਕੇ ਸਾਨੂੰ ਕਹਿੰਦੇ ਨੇ ਕਿ ਇਸ ਇਸ ਸੀ ਐਸ ਸੀ ਪਾਇਲ ਦੇ ਤਾਂ ਭਾਗ ਖੁੱਲ੍ਹ ਗਏ ਕਿ ਇੰਨੇ ਡਾਕਟਰਸ ਆ ਗਏ ਤੇ ਸਾਰੇ ਸਾਰੇ ਲੋਕ ਬਹੁਤ ਖੁਸ਼ ਨੇ ਕਿ ਡਾਕਟਰਾਂ ਦੀ ਭਰਤੀਆਂ ਹੋਈਆਂ ਨੇ। ਸਭ ਤੋਂ ਬੜਾ ਫਾਇਦਾ ਜੋ ਹੋਇਆ ਆ, ਉਹ ਬਜ਼ੁਰਗਾਂ ਨੂੰ, ਫੀਮੇਲ ਪੇਸ਼ੈਂਟਸ ਨੂੰ ਹੋਇਆ, ਜਿਨ੍ਹਾਂ ਨੂੰ ਇੰਨੀ ਦੂਰ ਜਾਣਾ ਪੈਂਦਾ ਸੀ। ਹੁਣ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਡਾਕਟਰ ਆ ਗਏ ਨੇ, ਤਾਂ ਉਹਨਾਂ ਤੋਂ ਵੱਧ ਹੋਰ ਖੁਸ਼ ਹੋਣ ਹੋਊ- ਹੋਣ ਕੋਰ ਹੋਰ ਕੌਣ ਹੋਊਗਾ? ਤੇ ਅਸੀਂ ਇਸ ਲਈ ਖੁਸ਼ ਹਾਂ ਕਿ ਅਸੀਂ ਅ, ਉਹਨਾਂ ਦੇ ਲੈਵਲ ਤੇ ਆ ਕੇ, ਅਸੀਂ ਪੈਰੀਫਰੀ ਦੇ ਵਿੱਚ ਆ ਕੇ ਕੰਮ ਕਰ ਪਾ ਰਹੇ ਹਾਂ ਤੇ ਇਸ- ਅਸੀਂ ਇਸ ਅ, ਇਸ ਚੀਜ਼ ਲਈ ਸਰਕਾਰ ਦੇ ਬਹੁਤ ਬੜੇ ਧੰਨਵਾਦੀ ਹਾਂ। ਮਾਨ ਸਰਕਾਰ ਨੇ ਬਹੁਤ ਇਤਿਹਾਸਿਕ ਕਦਮ ਚੁੱਕਿਆ ਆ ਤੇ ਲੋਕ ਵੀ ਇਸ ਚੀਜ਼ ਦੀ ਸ਼ਲਾਘਾ ਕਰ ਰਹੇ ਨੇ ਉਹਨਾਂ ਦੀ।
ਤੇ ਕਿਸ ਤਰ੍ਹਾਂ ਤੁਸੀਂ ਹੁਣ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਕਿ ਬਹੁਤ ਸੌਖੇ ਤਰੀਕੇ ਨਾਲ ਜੌਬ ਮਿਲ ਗਈ ਹੈ? ਹੋਰ ਨੌਜਵਾਨਾਂ ਲਈ ਕੀ ਸੁਨੇਹਾ ਹੈਗਾ ਵਾ ਅ, ਪੰਜਾਬ ਦੇ ਲੋਕਾਂ ਨੂੰ?
ਇਹੀ ਸੁਨੇਹਾ ਹੈ ਮੇਰਾ ਨੌਜਵਾਨਾਂ ਨੂੰ ਕਿ ਤੁਸੀਂ ਮਿਹਨਤ ਕਰੋ, ਸਰਕਾਰ ਬੈਠੀ ਹੈ ਤੁਹਾਡੇ ਲਈ, ਨੌਕਰੀਆਂ ਹੋਰ ਵੀ ਆਉਣਗੀਆਂ, ਹੋਰ ਵੀ ਓਪਰਚੁਨਿਟੀਜ਼ ਆਉਣਗੀਆਂ, ਬਸ ਉਹਨਾਂ ਨੂੰ ਗ੍ਰੈਬ ਕਰਨਾ ਆ।
ਸਰ, ਅ, ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ ਇਹ ਜੌਬ ਮਿਲੀ ਹੈਗੀ ਆ? ਅ, ਅਕਸਰ ਇਹ ਸਵਾਲ ਚੱਕੇ ਜਾਂਦੇ ਸੀ ਕਿ ਅ, ਸਰਕਾਰ ਐਡਵਰਟਾਈਜ਼ਮੈਂਟ ਕਰਦੀ, ਡਿਗਰੀਆਂ ਦੇਈ ਜਾਂਦੀ ਹੈ ਪਰ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ। ਇੱਕ ਇਹ ਸਵਾਲ ਵਿਰੋਧੀ ਧਿਰ ਬਹੁਤ ਕਰਦਾ ਵਾ, ਉਹਨਾਂ ਦੇ ਮੂੰਹ ਨੂੰ ਕੀ ਜਵਾਬ ਦੇਣਾ ਚਾਹੋਗੇ ਤੁਸੀਂ, ਕਿਸ ਤਰ੍ਹਾਂ ਜਵਾਬ ਦੇਣਾ ਚਾਹੋਗੇ?
ਦੇਖੋ ਜੀ, ਜੇ ਤੁਸੀਂ ਸਕਿੱਲ, ਟੈਲੈਂਟ ਤੇ ਮ- ਮਤਲਬ ਪ੍ਰੋਪਰ ਜੇ ਤੁਸੀਂ ਜਾਂ ਜਾਨ ਲਗਾ ਕੇ ਜੇ ਤੁਸੀਂ ਪ- ਪੜ੍ਹੇ ਹੋ ਤਾਂ ਤੁਹਾਨੂੰ ਤੁਹਾਨੂੰ ਤਾਂ ਤੁਹਾਨੂੰ ਉਹ ਉਹ ਮੰਜ਼ਿਲ ਮਿਲ ਜਾਂਦੀ ਆ। ਤੇ ਤੁਸੀਂ ਮਿਹਨਤ ਕੀਤੀ ਆ ਤੇ ਤੁਹਾਨੂੰ ਇਹ ਸਰਕਾਰੀ ਨੌਕਰੀ ਮਿਲੀ ਤਾਂ ਕਰਕੇ ਆ ਕਿ ਇਹਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਹੋਈ, ਕੋਈ ਕਰਪਸ਼ਨ ਨਹੀਂ ਹੋਈ ਤੇ ਪ੍ਰੋਪਰ ਜਿਵੇਂ ਇਹਨਾਂ ਨੇ ਰੂਲ ਐਂਡ ਰੈਗੂਲੇਸ਼ਨ ਨਾਲ ਫੇਅਰ ਟਰਾਂਸਪੇਰੈਂਟ ਕਾਉਂਸਲਿੰਗ ਕਰਵਾ ਕੇ ਸਾਨੂੰ ਨਿਯੁਕਤੀ ਦਿੱਤੀ ਆ।
ਆਸਾਨ ਲੱਗਦਾ ਸੀ ਕਿ ਇਹ ਜੌਬ ਬੜੀ ਆਸਾਨੀ ਨਾਲ ਤੁਹਾਨੂੰ ਮਿਲ ਜਾਏਗੀ, ਜਿਸ ਤਰ੍ਹਾਂ ਅੱਜ ਇਹ ਜੌਬ ਤੁਹਾਨੂੰ ਮਿਲ ਚੁੱਕੀ ਹੈ?
ਨਹੀਂ ਨਹੀਂ ਜੀ, ਬਹੁਤ ਕਠਿਨ ਸੀਗਾ ਤੇ ਇਹ ਪੰਜ ਸਾਲ ਪਹਿਲਾਂ ਆਸਾਨ ਲੱਗਦੀ ਹੁੰਦੀ ਸੀ ਕਿ ਕਿਉਂਕਿ ਉਦੋਂ ਟਾਵਾਂ ਟਾਵਾਂ ਡਾਕਟਰ ਹੁੰਦਾ ਸੀਗਾ ਕੋਈ, ਪਰ ਹੁਣ ਡਾਕਟਰ ਵੀ ਵੱਧ ਚੁੱਕੇ ਨੇ ਤੇ ਹੁਣ ਕੰਪੀਟੀਸ਼ਨ ਵੀ ਵੱਧ ਗਿਆ ਹੈ ਤੇ ਹੁਣ ਸਾਰੇ ਕਿਤੇ ਕੰਪੀਟੀਸ਼ਨ ਹੋ ਗਿਆ।
ਕੀ ਸਰਕਾਰ ਦਾ ਧੰਨਵਾਦ ਕਰਨਾ ਚਾਹੋਗੇ, ਕਿਉਂਕਿ ਇਹ ਪਾਰਦਰਸ਼ੀ ਨਾਲ ਤੁਹਾਨੂੰ ਇਹ ਜੋਬ ਮਿਲੀ ਆ? ਅਕਸਰ ਸਵਾਲ ਖੜੇ ਹੁੰਦੇ ਕਿ ਪੈਸੇ ਦੇ ਕੇ ਜੋਬ ਮਿਲਦੀ ਜਾਂ ਸਿਫਾਰਿਸ਼ ਤੇ ਜੋਬ ਮਿਲਦੀ ਹੈਗੀ ਆ, ਹੁਣ ਤੁਹਾਨੂੰ ਇਹ ਜੋਬ ਮਿਲੀ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਮੈਂ ਭਗਵੰਤ ਮਾਨ ਸਰਕਾਰ ਆਪ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਸਾਨੂੰ ਓਪਰਚੁਨਿਟੀ ਦਿੱਤੀ ਕਿ ਆਪਾਂ ਰੂਟ ਲੈਵਲ 'ਤੇ ਆ ਕੇ ਮਤਲਬ ਜੋ ਨਹੀਂ ਪੈਸੇ ਲਾ ਸਕਦੇ ਉਹਨਾਂ ਦੀ ਸੇਵਾ ਕਰ ਸਕੀਏ, ਅਤੇ ਮੈਨੂੰ ਬਹੁਤ ਮਾਣ ਵਾਲੀ ਗੱਲ ਆ ਕਿ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਹੈਗਾ ਵਾਂ ਅਤੇ ਮੈਂ ਸਰਕਾਰ ਦਾ ਸ਼ੁਕਰਗੁਜ਼ਾਰ ਕਰਨਾ ਚਾਹੁੰਦਾ।
ਤਾਂ ਬਿਲਕੁਲ ਇਹ ਨਵੇਂ ਅਫਸਰ ਜਿਹੜੇ ਨੇ ਭਰਤੀ ਕੀਤੇ ਗਏ ਨੇ, ਐਮਓਐਸ ਡਾਕਟਰ ਜਿਹੜੇ ਨੇ ਅ, ਜਿਨ੍ਹਾਂ ਨੂੰ ਜੌਬ ਮਿਲੀਆਂ ਨੇ, ਸਰਕਾਰ ਦਾ ਅ, ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਕਹਿ ਰਹੇ ਨੇ ਕਿ ਅ, ਜੋ ਮਾਨ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਅੱਜ ਪੂਰੇ ਕੀਤੇ ਨੇ, ਅ, ਡਿਗਰੀਆਂ ਦਿੱਤੀਆਂ ਨੇ ਉਹਨਾਂ ਨੂੰ, ਨੌਕਰੀਆਂ ਦਿੱਤੀਆਂ ਨੇ, ਤੇ ਸਰਕਾਰ ਦਾ ਧੰਨਵਾਦ ਕਰਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.